ਜੈ ਸ਼੍ਰੀ ਰਾਮ। ਆਖਿਰਕਾਰ ਉਹ ਸਮਾਂ ਆ ਹੀ ਗਿਆ ਜਦੋਂ ਰਾਮ ਭਗਤਾਂ ਦਾ ਇੰਤਜ਼ਾਰ ਖਤਮ ਹੋਇਆ। ਰਾਮ ਲੱਲਾ ਅਯੋਧਿਆ 'ਚ ਵਿਰਾਜਮਾਨ ਹੋਣਗੇ ਅਤੇ ਰਾਮ ਮੰਦਰ ਦਾ 22 ਜਨਵਰੀ 2024 ਨੂੰ ਉਦਘਾਟਨ ਹੋਵੇਗਾ। ਆਖਿਰਕਾਰ 500 ਸਾਲਾਂ ਬਾਅਦ ਰਾਮ ਭਗਤਾਂ ਦੀਆਂ ਅਰਦਾਸਾਂ ਨੂੰ ਬੂਰ ਪਿਆ ਹੈ ਅਤੇ ਹੁਣ ਰਾਮ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ, ਜਿਸ ਦਾ ਨਿਮੰਤਰਣ ਦੇਸ਼ ਦੀਆਂ ਤਮਾਮ ਹਸਤੀਆਂ ਨੂੰ ਭੇਜਿਆ ਗਿਆ ਹੈ, ਜਿਸ ਨੂੰ ਪ੍ਰਾਪਤ ਕਰਨ ਤੋਂ ਬਾਅਦ ਰਾਮ ਭਗਤਾਂ 'ਚ ਖੁਸ਼ੀ ਦੀ ਲਹਿਰ ਹੈ। ਅਸੀਂ ਤੁਹਾਨੂੰ ਰਾਮ ਮੰਦਰ ਵੱਲੋਂ ਭੇਜੇ ਗਏ Invitation ਕਾਰਡ ਨੂੰ ਦਿਖਾਉਂਦੇ ਹਾਂ ਕਿ ਇਸ ਵਿੱਚ ਕੀ ਹੈ ਖਾਸ। ਸਭ ਤੋਂ ਪਹਿਲਾਂ ਰਾਮ ਮੰਦਰ ਦੇ ਨਿਮੰਤਰਣ ਕਾਰਡ 'ਚ ਜੋ ਲਿਖਿਆ ਹੈ, ਉਹ ਪਹਿਲੇ ਪੰਨੇ ਤੇ ਰਾਮ ਮੰਦਰ ਦਾ ਚਿੱਤਰ ਬਣਿਆ ਹੈ ਅਤੇ ਲਿਖਿਆ ਹੈ, ਅਪੂਰਵ ਅਨਾਦਿਕ ਨਿਮੰਤਰਣ, ਸ਼੍ਰੀ ਰਾਮ ਧਾਮ ਅਯੋਧਿਆ। ਇਸ ਤੋਂ ਬਾਅਦ ਅਗਲੇ ਪੇਜ ਤੇ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਬਾਲ ਰੂਪ ਦੀ ਤਸਵੀਰ ਲੱਗੀ ਹੈ। ਇਸ ਤੋਂ ਬਾਅਦ ਅਗਲੇ ਪੇਜ ਤੇ ਪ੍ਰਾਣ ਪ੍ਰਤਿਸ਼ਠਾ ਵਾਲੇ ਦਿਨ ਦਾ ਸਾਰਾ ਮਹੂਰਤ ਅੰਕਿਤ ਕੀਤਾ ਗਿਆ ਹੈ, ਜਿੱਥੇ ਲਿਖਿਆ ਹੈ, ਰਾਮ ਲੱਲਾ ਦੇ ਮਹਾਪ੍ਰਸਾਦ ਦਾ ਆਗਮਨ ਅਤੇ ਪ੍ਰਾਣ ਪ੍ਰਤਿਸ਼ਠਾ ਵਿਸ਼ਿਸ਼ਟੀ ਉਤਸਵ। ਉਸ ਦਿਨ ਦੀ ਤਿਥੀ ਦਾ ਵਰਣਨ ਕੀਤਾ ਗਿਆ ਹੈ, ਜੋ ਪੋਹ ਮਹੀਨੇ ਦੀ ਸ਼ੁਕਲ ਦਵਾਦਸ਼ੀ, ਜਿਸ ਨੂੰ ਕੁਰਮ ਦਵਾਦਸ਼ੀ ਵੀ ਕਿਹਾ ਜਾਂਦਾ ਹੈ, ਅਤੇ ਦਿਨ ਸੋਮਵਾਰ 22 ਜਨਵਰੀ 2024, ਯੁਗਾਬਦ 5125, ਨਕਸ਼ਤਰ ਮ੍ਰਿਗਸ਼ਰਾ, ਅਭਿਜੀਤ ਮਹੂਰਤ, ਅੰਮ੍ਰਿਤ ਸਿੱਧੀ ਯੋਗ, ਸਰਵਾਰਥ ਸਿੱਧੀ ਯੋਗ, ਜੋ ਕਿ ਬਹੁਤ ਵਧੀਆ ਤਰੀਕੇ ਦੇ ਨਾਲ 22 ਜਨਵਰੀ ਦੇ ਪ੍ਰਾਣ ਪ੍ਰਤਿਸ਼ਠਾ ਮਹੂਰਤ ਨੂੰ ਦੱਸਿਆ ਗਿਆ ਹੈ। ਇਸ ਤੋਂ ਅਗਲੇ ਪੇਜ ਤੇ ਮੰਦਰ ਦੇ ਪ੍ਰਾਣ ਪ੍ਰਤਿਸ਼ਠਾ 'ਚ ਜਿਨ੍ਹਾਂ ਰਾਮ ਭਗਤਾਂ ਨੂੰ ਨਿਮੰਤਰਣ ਭੇਜਿਆ ਗਿਆ ਹੈ, ਉਹਨਾਂ ਲਈ ਸੁਨੇਹਾ ਲਿਖਿਆ ਹੈ ਕਿ ਤੁਹਾਨੂੰ ਰਾਮ ਲੱਲਾ ਦੇ ਦਰਸ਼ਨਾਂ ਲਈ ਨਿਮੰਤਰਣ ਭੇਜਿਆ ਗਿਆ ਹੈ, ਤੁਹਾਡਾ ਅਭਿਨੰਦਨ ਹੈ। ਇਹ ਸਮਾਂ 495 ਸਾਲ ਬਾਅਦ ਆ ਰਿਹਾ ਹੈ। ਇਸ ਵਿੱਚ ਤੁਹਾਨੂੰ ਸ਼ਾਮਲ ਹੋਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਤੁਸੀਂ ਇਸ ਸ਼ੁਭ ਮੌਕੇ ਦੇ ਸਾਖੀ ਬਣੋਗੇ। ਇਸ ਵਿਸ਼ੇਸ਼ ਮੌਕੇ ਤੇ 22 ਜਨਵਰੀ 2024 ਨੂੰ ਤੁਸੀਂ ਨਿਮੰਤਰਿਤ ਹੋ। ਪ੍ਰਾਣ ਪ੍ਰਤਿਸ਼ਠਾ ਸੰਪ੍ਰੇਸ਼ਣ, ਸ਼੍ਰੀ ਰਾਮ ਜਨਮ ਭੂਮੀ ਤੀਰਥ ਖੇਤਰ ਅਯੋਧਿਆ। ਹੁਣ ਅਗਲੇ ਪੇਜ ਤੇ ਕਾਲ ਕਥਯ ਲਿਖਿਆ ਹੋਇਆ ਹੈ, ਜਿਸ 'ਚ ਦੱਸਿਆ ਗਿਆ ਹੈ ਕਿ 1528 ਤੋਂ 1983 ਤੱਕ ਅਯੋਧਿਆ ਦੇ ਸੰਤ ਮਹਾਤਮਾ, ਆਂਢ ਗੁਆਂਢ ਦੇ ਰਜਵਾੜੇ ਤੇ ਜਨਤਾ ਦਾ ਸੰਘਰਸ਼ ਦੇ ਸਦਕਾ ਇਹ ਸਮਾਂ ਆਇਆ ਹੈ। ਇਸ ਤੋਂ ਬਾਅਦ ਦੱਸਿਆ ਕਿ 1983 ਤੋਂ ਬਾਅਦ ਸ਼੍ਰੀ ਰਾਮ ਜਨਮ ਭੂਮੀ ਦੇ ਪ੍ਰਤੀ ਜਨਤਾ ਜਾਗਰੂਕ ਹੋਣ ਲੱਗੀ ਅਤੇ ਇਹ ਵਿਸ਼ਵ ਹਿੰਦੂ ਪਰਿਸ਼ਦ ਜਗ ਚੇਤਨਾ ਅਭਿਆਨ ਤੋਂ ਹੋ ਗਿਆ, ਜਿਸ ਤੋਂ ਬਾਅਦ ਲਗਭਗ 15 ਸਹਸਤਰ ਸੰਤ ਮਹਾਤਮਾ ਧਰਮਾਚਾਰਿਆ ਜੁੜ ਗਏ ਅਤੇ ਸ਼੍ਰੀ ਰਾਮ ਜਨਮ ਭੂਮੀ ਦੀ ਮੁਕਤੀ ਦਾ ਯੱਗ ਦੇਸ਼ ਦੇ 3 ਲੱਖ ਪਿੰਡਾਂ ਤੱਕ ਪਹੁੰਚ ਗਿਆ। ਪਰਿਣਾਮ ਸਰੂਪ 9 ਨਵੰਬਰ 2019 ਨੂੰ ਇਸ ਸੰਘਰਸ਼ ਨੂੰ ਇਤਿਹਾਸਿਕ ਸਾਕਸ਼ੀਆਂ ਦੇ ਆਧਾਰ ਤੇ ਭਾਰਤ ਦੇ ਮਾਨਯ ਸੁਪਰੀਮ ਕੋਰਟ ਨੇ ਸਰਬਸੰਮਤੀ ਦੇ ਨਾਲ ਇਸ ਸਥਾਨ ਨੂੰ ਭਗਵਾਨ ਸ਼੍ਰੀ ਰਾਮ ਲੱਲਾ ਨੂੰ ਸਮਰਪਿਤ ਕਰ ਦਿੱਤਾ ਅਤੇ ਸਾਰੇ ਸੰਘਰਸ਼ ਦਾ ਸੁਖਦ ਪਰਿਣਾਮ ਹੈ ਕਿ ਅੱਜ ਇੱਥੇ ਮੰਦਰ ਤਿਆਰ ਹੋਵੇਗਾ। ਕਿ ਸਾਰੇ ਸੰਘਰਸ਼ ਦਾ ਸੁਖਦ ਪਰਿਣਾਮ ਹੈ ਕਿ ਇੱਥੇ ਰਾਮ ਮੰਦਰ ਦਾ ਨਿਰਮਾਣ ਹੋ ਗਿਆ। ਇਸ ਤੋਂ ਬਾਅਦ ਦਰਸਾਇਆ ਗਿਆ ਕਿ ਕਿਸ ਤਰੀਕੇ ਦੇ ਨਾਲ 5 ਅਗਸਤ 2020 ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਇਸ ਜ਼ਮੀਨ ਦਾ ਸ਼ਿਲਾਨਿਆਸ ਕੀਤਾ ਗਿਆ ਸੀ। ਇਸ ਤੋਂ ਇਲਾਵਾ ਇੱਕ ਹੋਰ ਕਿਤਾਬ ਦਿੱਤੀ ਗਈ ਹੈ, ਜਿਸ ਦੇ ਵਿੱਚ ਸ਼੍ਰੀ ਰਾਮ ਜਨਮ ਭੂਮੀ ਦੇ ਅੰਦੋਲਨ ਦੇ ਨਾਲ ਜੁੜੇ ਲੋਕਾਂ ਦੀਆਂ ਕੁਝ ਤਸਵੀਰਾਂ ਅੰਕਿਤ ਕੀਤੀਆਂ ਗਈਆਂ ਨੇ।
ਉਸ ਤੋਂ ਪਹਿਲਾਂ ਜੇਕਰ ਇਸ ਕਿਤਾਬ ਦੀ ਗੱਲ ਕੀਤੀ ਜਾਵੇ ਤਾਂ ਇਸ ਕਿਤਾਬ ਦੇ ਬਾਹਰ ਸ਼੍ਰੀ ਰਾਮ ਮੰਦਰ ਦੇ ਚਿੱਤਰ ਨੂੰ ਦਰਸਾਇਆ ਗਿਆ ਹੈ। ਦਰਸਾਇਆ ਗਿਆ ਹੈ ਕਿ ਇਸ ਤਰੀਕੇ ਦੇ ਨਾਲ ਇਹ ਮੰਦਰ ਨਜ਼ਰ ਆਵੇਗਾ। ਭਵਿੱਖ ਦੇ ਵਿੱਚ ਜਦੋਂ ਇਹ ਮੰਦਰ ਤਿਆਰ ਹੋ ਜਾਵੇਗਾ ਤਾਂ ਇਸ ਤਰੀਕੇ ਦੇ ਨਾਲ ਇਸ ਮੰਦਰ ਦੀ ਦਿੱਖ ਹੋਵੇਗੀ ਅਤੇ ਇਸ ਦੇ ਥੱਲੇ ਲਿਖਿਆ ਗਿਆ ਹੈ ਸੰਕਲਪ ਸੰਪੋਸ਼ਣ। ਇਸ ਤੋਂ ਬਾਅਦ ਇਸ ਦੇ ਕਿਤਾਬ ਨੂੰ ਜੇਕਰ ਅਸੀਂ ਖੋਲ੍ਹ ਕੇ ਦੇਖਦੇ ਹਾਂ ਤਾਂ ਇਸ ਕਿਤਾਬ ਦੇ ਅੰਦਰ ਲਿਖਿਆ ਹੈ ਸਨਮਾਨ ਸਰੂਪ, ਕਿਉਂਕਿ ਇਹ ਉਹਨਾਂ ਮਹਾਤਮਾਵਾਂ ਨੂੰ ਸਮਰਪਿਤ ਹੈ ਜਿਨ੍ਹਾਂ ਨੇ ਇਸ ਰਾਮ ਮੰਦਰ ਦੇ ਸੰਘਰਸ਼ ਦੇ ਵਿੱਚ, ਅੰਦੋਲਨ ਦੇ ਵਿੱਚ ਆਪਣੀ ਅਹਿਮ ਭੂਮਿਕਾ ਅਦਾ ਕੀਤੀ ਹੈ। ਇਸ ਦੇ ਪਹਿਲੇ ਪੰਨੇ ਤੇ ਜੋ ਲਿਖਿਆ ਹੈ, ਤੁਹਾਨੂੰ ਥੋੜ੍ਹਾ ਜਿਹਾ ਪੜ੍ਹ ਕੇ ਦਿਖਾ ਦਿੰਦੇ ਹਾਂ ਕਿ ਇਹ ਪੁਸਤਿਕਾ ਉਹਨਾਂ ਮਹਾਨ ਸਾਰਿਆਂ ਹੁਤਾਤਮਾਵਾਂ ਨੂੰ ਸਮਰਪਿਤ ਹੈ ਜਿਨ੍ਹਾਂ ਨੇ ਈਸਵੀ 1528 ਤੋਂ ਲੈ ਕੇ 1984 ਤੱਕ ਸ਼੍ਰੀ ਰਾਮ ਜਨਮ ਭੂਮੀ ਨੂੰ ਮੁਕਤ ਕਰਾਉਣ ਦੇ ਲਈ ਪ੍ਰਤੱਖ ਅਤੇ ਅਪ੍ਰਤੱਖ ਰੂਪ ਦੇ ਵਿੱਚ 76 ਸੰਘਰਸ਼ਾਂ ਦੇ ਵਿੱਚ ਭਾਗ ਲਿਆ। ਇਸ ਤੋਂ ਬਾਅਦ ਸ਼੍ਰੀ ਰਾਮ ਜੀ ਦੇ ਚਾਰੇ ਭਰਾਵਾਂ ਸਮੇਤ ਤਸਵੀਰ ਅੰਕਿਤ ਕੀਤੀ ਗਈ ਹੈ। ਇਸ ਤੋਂ ਬਾਅਦ ਪੂਜਯ ਬਾਬਾ ਦੇਵਰਾਹਾ ਮਹਾਰਾਜ ਜੀ ਦੀ ਫੋਟੋ ਲੱਗੀ ਹੋਈ ਹੈ ਅਤੇ ਇੱਕ ਇੱਕ ਕਰਕੇ ਉਹਨਾਂ ਸਾਰਿਆਂ ਸੰਤ ਮਹਾਤਮਾਵਾਂ ਦੀ ਤਸਵੀਰ ਅੰਕਿਤ ਕੀਤੀ ਗਈ ਹੈ ਜਿਨ੍ਹਾਂ ਨੇ ਇਸ ਰਾਮ ਜਨਮ ਭੂਮੀ ਮੰਦਰ ਦੇ ਵਿੱਚ ਆਪਣਾ ਯੋਗਦਾਨ ਦਿੱਤਾ ਹੈ। ਪੂਜਯ ਮਹੰਤ ਅਭਿਰਾਮ ਦਾਸ ਜੀ ਮਹਾਰਾਜ, ਇਸ ਤੋਂ ਅਗਲੇ ਪੇਜ ਤੇ ਪੂਜਯ ਪਰਮਹੰਸ ਰਾਮਚੰਦਰ ਦਾਸ ਜੀ ਮਹਾਰਾਜ, ਇਸ ਤੋਂ ਅਗਲੇ ਪੇਜ ਤੇ ਸ਼੍ਰੀ ਕੇ ਕੇ ਨਾਇਰ, ਸ਼੍ਰੀ ਠਾਕੁਰ ਗੁਰਦੱਤ ਸਿੰਘ ਜੀ, ਇਸ ਤੋਂ ਅਗਲੇ ਪੰਨੇ ਤੇ ਸ਼੍ਰੀ ਗੋਪਾਲ ਸਿੰਘ ਵਿਸ਼ਾਰਦ ਜੀ, ਇਸ ਤੋਂ ਅਗਲੇ ਪੇਜ ਤੇ ਸ਼੍ਰੀ ਦਾਊ ਦਿਆਲ ਖੰਨਾ ਜੀ, ਇਸ ਤੋਂ ਅਗਲੇ ਪੰਨੇ ਤੇ ਪੂਜਯ ਮਹੰਤ ਅਵੈਧਨਾਥ ਜੀ ਮਹਾਰਾਜ, ਇਸ ਤੋਂ ਅਗਲੇ ਪੰਨੇ ਤੇ ਸ਼੍ਰੀ ਓਂਕਾਰ ਭਾਵੇ ਜੀ, ਇਸ ਤੋਂ ਅਗਲੇ ਪੇਜ ਤੇ ਸ਼੍ਰੀ ਦੇਵਕੀ ਨੰਦਨ ਅਗਰਵਾਲ ਜੀ, ਇਸ ਤੋਂ ਅਗਲੇ ਪੇਜ ਤੇ ਪੂਜਯ ਸ਼੍ਰੀ ਸਵਾਮੀ ਰਾਮਾਚਾਰਿਆ ਜੀ ਮਹਾਰਾਜ, ਇਸ ਤੋਂ ਅਗਲੇ ਪੇਜ ਤੇ ਪੂਜਯ ਸ਼੍ਰੀ ਸਵਾਮੀ ਸ਼ਤਾਨੰਦ ਸਰਸਵਤੀ ਜੀ ਮਹਾਰਾਜ, ਇਸ ਤੋਂ ਅਗਲੇ ਪੇਜ ਤੇ ਸ਼੍ਰੀ ਜਗਤ ਗੁਰੂ ਮਾਧਵਾਚਾਰਿਆ ਵਿਸ਼ਵੇਸ਼ ਤੀਰਥ ਜੀ ਮਹਾਰਾਜ, ਇਸ ਤੋਂ ਅਗਲੇ ਪੇਜ ਤੇ ਸ਼੍ਰੀ ਵਿਸ਼ਨੂੰ ਹਰੀ ਡਾਲਮੀਆ, ਇਸ ਤੋਂ ਅਗਲੇ ਪੇਜ ਤੇ ਵਿਤਰਾਗ ਪੂਜਯ ਸ਼੍ਰੀ ਸਵਾਮੀ ਵਾਮਦੇਵ ਜੀ ਮਹਾਰਾਜ, ਇਸ ਤੋਂ ਅਗਲੇ ਪੇਜ ਤੇ ਪੂਜਯ ਸ਼੍ਰੀ ਸਵਾਮੀ ਸਤਿਅਮਿਤਰਾਨੰਦ ਗਿਰੀ ਜੀ ਮਹਾਰਾਜ ਅਤੇ ਇਸ ਤੋਂ ਅਗਲੇ ਪੇਜ ਤੇ ਸ਼੍ਰੀ ਮਧੂਕਰ ਦੱਤਾਤਰੇय ਜੀ ਦੇਵਰਸ, ਇਸ ਤੋਂ ਬਾਅਦ ਸ਼੍ਰੀ ਮੇਰੋਪਲ ਪਿੰਗਲੇ, ਇਸ ਤੋਂ ਅਗਲੇ ਪੇਜ ਤੇ ਸ਼੍ਰੀ ਰਾਜੇਂਦਰ ਸਿੰਘ ਰੱਜੂ ਭਈਆ ਜੀ ਅਤੇ ਇਸ ਤੋਂ ਅਗਲੇ ਪੇਜ ਤੇ ਆਚਾਰਿਆ ਗਿਰੀ ਰਾਜ ਕਿਸ਼ੋਰ ਜੀ, ਰਾਜਮਾਤਾ ਵਿਜੇ ਰਾਜੇ ਸਿੰਧਿਆ ਅਤੇ ਇਸ ਤੋਂ ਅਗਲੇ ਪੇਜ ਤੇ ਸ਼੍ਰੀ ਅਸ਼ੋਕ ਸਿੰਘਲ। ਇਹਨਾਂ ਯੋਧਾਵਾਂ ਦੀ, ਜਾਂ ਕਹਿ ਲਈਏ ਕਿ ਇਹਨਾਂ ਨੇ ਸ਼੍ਰੀ ਰਾਮ ਜਨਮ ਭੂਮੀ ਅੰਦੋਲਨ ਦੇ ਵਿੱਚ ਵੱਧ ਚੜ੍ਹ ਕੇ ਜੋ ਸਹਿਯੋਗ ਦਿੱਤਾ, ਉਸ ਦੀ ਤਸਵੀਰ ਅੰਕਿਤ ਕੀਤੀ ਗਈ ਹੈ ਅਤੇ ਇਹਨਾਂ ਨੂੰ ਇਹ ਸਮਰਪਿਤ ਕੀਤਾ ਗਿਆ ਹੈ। ਇਸ ਤੋਂ ਇਲਾਵਾ ਇਸ ਨਿਮੰਤਰਣ ਦੇ ਨਾਲ ਸ਼੍ਰੀ ਰਾਮ ਜਨਮ ਭੂਮੀ ਖੇਤਰ ਦੇ ਨਾਲ ਸੰਬੰਧਿਤ ਇੱਕ ਪਾਸ ਵੀ ਦਿੱਤਾ ਗਿਆ ਹੈ। ਜਦੋਂ ਵੀ ਕੋਈ ਸ਼ਰਧਾਲੂ ਜਦੋਂ ਆਪਣੀ ਗੱਡੀ ਦੇ ਨਾਲ ਜਾਣਗੇ ਤਾਂ ਇਸੇ ਪਾਸ ਦੇ ਨਾਲ ਉਹਨਾਂ ਦੀ ਗੱਡੀ ਨੂੰ ਐਂਟਰੀ ਮਿਲੇਗੀ ਅਤੇ ਗੱਡੀ ਉਹਨਾਂ ਦੀ ਪਾਰਕ ਹੋ ਸਕਦੀ ਹੈ। ਉਸ ਤੇ ਲਿਖਿਆ, ਸ਼੍ਰੀ ਰਾਮ ਜਨਮ ਭੂਮੀ ਤੀਰਥ ਖੇਤਰ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਵਿਸ਼ਿਸ਼ਟ ਮਹਾਨੁਭਾਵ ਵਾਹਨ ਪਾਸ।
ਵਾਹਨ ਨੰਬਰ, ਜੋ ਤੁਹਾਡਾ ਵਾਹਨ ਨੰਬਰ ਹੋਵੇਗਾ, ਉੱਥੇ ਅੰਕਿਤ ਕਰ ਦਿੱਤਾ ਜਾਵੇਗਾ। ਇਸ ਤੋਂ ਬਾਅਦ ਕੋਡ ਲਿਖਿਆ ਗਿਆ ਹੈ, ਜਿਸ ਦੀ ਵੈਧਤਾ 18 ਤੋਂ 25 ਜਨਵਰੀ 2024 ਤੱਕ ਹੈ ਅਤੇ ਉਸ ਤੋਂ ਬਾਅਦ ਪਾਰਕਿੰਗ ਸਥਲ ਹਨੂਮਾਨ ਗੁਫਾ, ਧਾਰਮਿਕ ਪਥ, ਅਯੋਧਿਆ ਧਾਮ। ਗੂਗਲ ਮੈਪ ਲੋਕੇਸ਼ਨ, ਜਿਸ ਨੂੰ ਤੁਸੀਂ ਸਕੈਨ ਕਰਕੇ ਉਸ ਜਗ੍ਹਾ ਤੇ ਪਹੁੰਚ ਸਕਦੇ ਹੋ। Bureau report, Jagbani TV.